ਜ਼ਮੀਨ ਦੀ ਖਾਤਰ ਪੁੱਤ ਨੇ ਹੀ ਆਪਣੇ ਪਿਓ ਨੂੰ ਕੀਤਾ ਕਿਡਨੈਪ, ਆਪਣੇ ਭਰਾ ਤੇ ਉਸ ਦੇ ਪਰਿਵਾਰ ਦੀ ਕੀਤੀ ਬੁਰੀ ਤਰ੍ਹਾਂ ਕੁੱਟਮਾਰ। ਮੌਕੇ ਦੀ ਵੀਡੀਓ ਵੀ ਆਈ ਸਾਹਮਣੇ। ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਵਿੱਚ ਲਹਿਰ ਬਰੇਟਾ ਦੇ ਵਿੱਚ ਆਪਣੇ ਪਿਤਾ ਦਾ ਅਪਹਰਨ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪੁੱਤ ਵੱਲੋਂ ਜ਼ਮੀਨ ਖਾਤਰ ਆਪਣੇ ਹੀ ਪਿਓ ਨੂੰ ਕੁੱਟਮਾਰ ਕਰਕੇ ਤੇ ਸਗੇ ਭਰਾ ਤੇ ਜਾਨਲੇਵਾ ਹਮਲਾ ਕਰਕੇ ਪਿਓ ਨੂੰ ਕਿਡਨੈਪ ਕਰ ਲਿਆ। ਜਾਣਕਾਰੀ ਅਨੁਸਾਰ ਮਹਿੰਦਰ ਸਿੰਘ ਬਜ਼ੁਰਗ, ਜਿਸ ਦੀ ਉਮਰ 96 ਸਾਲ ਹੈ, ਨੂੰ ਉਸ ਦੇ ਪੁੱਤਰ ਲਖਵਿੰਦਰ ਸਿੰਘ ਨੇ ਆਪਣੇ ਸਾਥੀਆਂ ਨਾਲ ਰਲ ਕੇ ਹਥਿਆਰਾਂ ਦੀ ਨੋਕ ਤੇ ਕਿਡਨੈਪ ਕਰ ਲਿਆ। ਪੀੜਤ ਪਰਿਵਾਰ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਉਹ ਜਦ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਕੇ ਵਾਪਸ ਘਰ ਆ ਰਿਹਾ ਸੀ ਤਾਂ ਆਰੋਪੀ ਲਖਵਿੰਦਰ ਸਿੰਘ ਪਹਿਲਾਂ ਤੋਂ ਹੀ ਰਸਤੇ ਵਿੱਚ ਗੱਡੀ ਸਣੇ ਆਪਣੇ ਸਾਥੀਆਂ ਨਾਲ ਖੜਾ ਸੀ। ਜਿਸ ਤਰ੍ਹਾਂ ਹੀ ਉਹ ਆਪਣੇ ਘਰ ਵੱਲ ਨੂੰ ਮੁੜੇ ਤਾਂ ਲਖਵਿੰਦਰ ਅਤੇ ਉਹਦੇ ਸਾਥੀਆਂ ਨੇ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਤੇ 96 ਸਾਲਾ ਬਜ਼ੁਰਗ ਆਪਣੇ ਪਿਤਾ ਮਹਿੰਦਰ ਸਿੰਘ ਨੂੰ ਕੁੱਟਮਾਰ ਕਰਕੇ ਆਪਣੇ ਨਾਲ ਅਗਵਾ ਕਰਕੇ ਲੈ ਗਏ। ਜਦ ਉਹਨਾਂ ਨੇ ਦੂਜੇ ਪੁੱਤਰ, ਜਿਸ ਪਾਸ ਮਹਿੰਦਰ ਸਿੰਘ ਰਹਿੰਦਾ ਸੀ, ਉਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਆਰੋਪੀਆਂ ਵੱਲੋਂ ਉਸ ਦੇ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਸੁਖਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਸ ਦਾ ਬਜ਼ੁਰਗ ਪਿਤਾ ਮਹਿੰਦਰ ਸਿੰਘ ਉਸ ਦੇ ਪਾਸ ਰਹਿੰਦਾ ਹੈ ਤੇ ਉਹ ਉਸ ਦੀ ਸੇਵਾ ਕਰਦੇ ਨੇ। ਆਪਣੇ ਪੁੱਤ ਦੀ ਸੇਵਾ ਤੋਂ ਖੁਸ਼ ਨੇ। ਮਹਿੰਦਰ ਸਿੰਘ ਨੇ ਆਪਣੀ ਜ਼ਮੀਨ ਆਪਣੇ ਪੁੱਤ ਸੁਖਵਿੰਦਰ ਸਿੰਘ ਦੇ ਨਾਮ ਤੇ ਕਰ ਦਿੱਤੀ, ਜਿਸ ਤੋਂ ਉਸ ਦਾ ਦੂਸਰਾ ਪੁੱਤਰ ਨਾ ਖੁਸ਼ ਸੀ ਅਤੇ ਉਸ ਨੇ ਉਹ ਜ਼ਮੀਨ ਆਪਣੇ ਪਿਤਾ ਤੋਂ ਆਪਣੇ ਨਾਂ ਕਰਵਾਉਣਾ ਚਾਹੁੰਦਾ ਸੀ, ਜਿਸ ਕਰਕੇ ਅਕਸਰ ਉਹ ਪਿਤਾ ਤੇ ਭਰਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਰਹਿੰਦਾ ਸੀ। ਜਿਸ ਤੇ ਬਜ਼ੁਰਗ ਵੱਲੋਂ ਮਾਣਯੋਗ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਪਟੀਸ਼ਨ ਹਾਈ ਕੋਰਟ ਦਾਇਰ ਕੀਤੀ ਗਈ। ਹਾਈ ਕੋਰਟ ਵੱਲੋਂ ਆਪਣੇ ਆਦੇਸ਼ਾਂ ਦੇ ਵਿੱਚ ਪੁਲਿਸ ਨੂੰ ਬਜ਼ੁਰਗ ਅਤੇ ਉਸ ਦੇ ਪਰਿਵਾਰ ਦੀ ਸੁਰੱਖਿਆ ਸੰਬੰਧੀ ਪੁਖਤਾ ਪ੍ਰਬੰਧ ਕਰਨ ਦੇ ਹੁਕਮ ਵੀ ਦਿੱਤੇ ਗਏ, ਪਰ ਇਸ ਦੇ ਬਾਵਜੂਦ ਵੀ ਫਿਰੋਜ਼ਪੁਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਸੁਖਵਿੰਦਰ ਸਿੰਘ। ਮੈਂ ਬਾਪੂ ਦੀ ਸੇਵਾ ਕਰਦਾ ਸਾਂ ਅਤੇ ਬਾਪੂ ਨੇ ਆਪਦੀ ਜ਼ਮੀਨ ਸੇਵਾ ਤੋਂ ਖੁਸ਼ ਹੋ ਕੇ ਮੇਰੇ ਨਾਂ ਲਵਾਈ। ਬਾਪੂ ਨੇ। ਮੈਂ ਉਹਦੀ ਦੇਖਭਾਲ ਕਰਦਾ, ਜਾਈਦਾਰ ਮੈਂ ਕਰਦਾ। ਹਾਂਜੀ, ਬਜ਼ੁਰਗ, ਹਾਂਜੀ। ਅਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਅਸੀਂ ਪਟੀਸ਼ਨ ਪਾਈ ਸੀ। ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਅਤੇ ਗਾਲ ਦੁੱਪੜ ਕਰਦੇ ਸੀ ਅਤੇ ਅਸੀਂ ਪਟੀਸ਼ਨ ਪਾਈ ਸੀ ਵੀ ਸਾਡੇ 'ਤੇ ਹਮਲਾ ਨਾ ਕਰਨ, ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣੀ। ਅਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ। ਮੱਥਾ ਟੇਕ ਕੇ ਤੁਰੇ ਜਾਂਦੇ ਸੀ ਅਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ ਅਗਲੇ ਬੰਨੇ ਟਰੈਕਟਰ ਦੇ ਮਗਰੋਂ ਕਾਰ ਅਤੇ ਟਰੈਕਟਰ ਗੱਡੀ ਦੇ ਉੱਤੇ ਚੜ੍ਹਾਉਂਦੇ ਸੀ। ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਸੀ। ਮੇਰੀਆਂ ਦੋ ਬੇਟੀਆਂ, ਇੱਕ ਨੂੰਹ, ਦੋ ਪੋਤਰੀਆਂ ਅਤੇ ਇੱਕ ਮੇਰਾ ਪੁੱਤਰ ਸੀ, ਗੱਡੀ ਚਲਾਉਂਦਾ ਸੀ ਅਤੇ ਮੈਂ ਵਿੱਚ ਬੈਠਾ ਅਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ 'ਤੇ ਹਮਲਾ ਕਰ ਦਿੱਤਾ। ਅਤੇ ਹਾਂਜੀ, ਅਸੀਂ ਅੰਮ੍ਰਿਤਧਾਰੀ ਪਰਿਵਾਰ।
ਤੁਸੀਂ ਅੰਮ੍ਰਿਤਧਾਰੀ ਪਰਿਵਾਰ?
ਮੇਰੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਮੇਰੀ ਵੀ ਕੀਤੀ ਹੈ ਅਤੇ ਮੇਰੇ ਪਰਿਵਾਰ ਦੀ ਵੀ ਕੀਤੀ, ਸਾਰਾ ਪਰਿਵਾਰ ਅੰਮ੍ਰਿਤਧਾਰੀ। ਗੁੱਡੀਆਂ ਦੀ ਇਹਨਾਂ ਨੇ ਜਾਣੀ ਵਾਲ ਕੇਸ ਪੱਟੇ ਬਹੁਤ ਜ਼ਿਆਦਾ, ਉਹਨਾਂ ਦੇ ਕੱਪੜੇ ਪਾੜ ਦਿੱਤੇ ਇਹਨਾਂ ਨੇ। ਅਤੇ ਬੜਾ ਸਾਡੇ ਬੱਚੇ ਜਿਹੜੇ ਨੇ, ਦੋ ਗੁੱਡੀਆਂ ਉਹ ਅਜੇ ਸਹਿਮੀਆਂ ਹੋਈਆਂ ਨੇ, ਉਹ ਬੋਲਣ ਨਹੀਂ ਡਈਆਂ, ਸਹਿਮੀਆਂ, ਬਹੁਤ ਜ਼ਿਆਦਾ ਸਹਿਮੀਆਂ ਹੋਈਆਂ ਨੇ। ਅਤੇ ਇਹਨਾਂ ਨੇ ਸਾਡੇ ਰਾਤ ਕਿਰਪਾਨਾਂ ਮਾਰ ਕੇ ਅਤੇ ਸੱਟਾਂ ਮਾਰੀਆਂ ਨੇ, ਮਾਰ ਕੇ ਸੱਟਾਂ।
ਜ਼ਮੀਨ ਦਾ ਝਗੜਾ ਹੈ?
ਹਾਂ, ਜ਼ਮੀਨ ਦਾ ਝਗੜਾ ਹੈ।
ਕਬਜ਼ਾ ਕਰਨਾ ਚਾਹੁੰਦੇ ਸੀ?
ਹਾਂਜੀ, ਇਹ ਹੁਣ ਇਹ ਆ ਵੀ ਸਾਡੇ ਕੋਲ ਬਜ਼ੁਰਗ ਸੀਗਾ ਨਾਲ ਸਾਡੇ, ਇਹਨਾਂ ਨੇ ਬਜ਼ੁਰਗ ਨੂੰ ਸਾਡੇ ਤੋਂ ਬਦੋ ਬਦੀ ਜ਼ਬਰਦਸਤੀ ਘੁੱਟ ਕੇ ਲਾਹ ਕੇ ਥੱਲੇ ਉਹਨੂੰ ਕੁੱਟਦੇ ਕੁੱਟਦੇ ਮੁਸ਼ਕਾਂ ਬੰਨ੍ਹ ਕੇ ਅਤੇ ਉਹਨੂੰ ਲੈ ਗਏ। ਸਾਨੂੰ ਸੱਟਾਂ ਲਾ ਗਏ ਨੇ ਅਤੇ ਹਾਂ, ਅਗਵਾ ਕਰਕੇ ਲੈ ਗਏ ਜੀ ਉਹਨੂੰ।
ਅਗਵਾ ਕਰਕੇ ਲੈ ਗਏ?
ਹਾਂ, ਉਹ ਬੜਾ ਬੜਾ ਕੁਰਲਾਉਂਦਾ ਸੀ ਬੜਾ, ਉਹ ਮੈਨੂੰ ਮੇਰਾ ਹੱਥ ਨਹੀਂ ਛੱਡਦਾ। ਇਹਨਾਂ ਨੇ ਮੇਰੇ ਕਿਰਪਾਨਾਂ ਮਾਰੀਆਂ, ਜਦੋਂ ਹੱਥ ਛੁੱਟ ਗਿਆ, ਮੁੜ ਕੇ ਉਹ ਬਾਪੂ ਨੂੰ ਕੁੱਟਣ ਲੱਗ ਪਏ। ਕੁੱਟਦੇ ਕੁੱਟਦੇ ਬਾਪੂ ਨੂੰ ਗੱਡੀ ਦੇ ਵਿੱਚ ਮੁਸ਼ਕਾਂ ਬੰਨ੍ਹ ਕੇ ਬਾਪੂ ਨੂੰ ਲੈ ਗਏ। ਅਤੇ ਹੁਣ ਸਾਡਾ ਤਾਂ ਬਾਪੂ ਜਿਹੜਾ ਨਾ, ਉਹਨਾਂ ਨੇ ਮਾਰ ਦੇਣਾ, ਛੱਡਣਾ ਨਹੀਂ ਬਾਪੂ ਨੂੰ।
ਇਹ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਗਈ?
ਬਾਪੂ ਨੂੰ ਬੜਾ। ਇਹ ਗੁੰਡਾਗਰਦੀ ਮੇਰੇ ਜਿਹੜੇ ਭਰਾ ਨੇ ਸਾਡੇ ਸ਼ਰੀਕੇ ਦੇ, ਉਹਨਾਂ ਵੱਲੋਂ, ਭਤੀਆਂ ਵੱਲੋਂ ਅਤੇ ਭਰਾਵਾਂ ਵੱਲੋਂ ਕੀਤੀ ਗਈ।
ਤੇ ਪੁਲਿਸ ਮੁਲਾਜ਼ਮ ਵੀ ਹੈਗਾ?
ਆਹ ਮੁਲਾਜ਼ਮ ਹੈਗਾ ਇੱਕ ਮੇਰਾ ਭਤੀਜਾ ਜਿਹੜਾ, ਉਹ ਮੁਲਾਜ਼ਮ ਹੈ ਅਤੇ ਇੱਕ ਉਹਦਾ ਸਾਲਾ ਮੁਲਾਜ਼ਮ ਹੈ। ਇਹਨਾਂ ਦੋਵਾਂ ਨੇ ਰਲ ਕੇ ਜ਼ਿਆਦਾ ਸਾਡਾ ਜਿਹੜੀ ਉੱਥੇ ਥਾਣੇ ਦੇ ਵਿੱਚ ਸਾਡੀ ਚੱਲਣ ਨਹੀਂ ਦਿੱਤੀ, ਆਪਦਾ ਰੋਅਬ ਜਮਾਇਆ ਇਹਨਾਂ ਨੇ ਉੱਥੇ। ਹਾਈ ਕੋਰਟ ਦੀ ਪਟੀਸ਼ਨ ਪਾਈ ਹੁੰਦੀ, ਬਿਲਕੁਲ ਨਹੀਂ ਪਰਵਾਹ ਕੀਤੀ ਇਹਨਾਂ, ਕੋਈ ਬਿਆਨ ਨਹੀਂ ਲਏ ਸਾਡੇ। ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਰਹੇ, ਸਾਡੇ ਜਾਣੀ ਵੀ ਬਿਆਨ ਲਇਓ, ਉਹਨਾਂ ਕੋਈ ਨਹੀਂ, ਜਦੋਂ ਲੋੜ ਹੋਈ ਲੈ ਜਾਂਗੇ। ਕਿਉਂ ਇਹਨਾਂ ਦੇ ਮੁੰਡਾ ਇੱਕ ਜਿਹੜਾ ਇੱਥੇ ਲੱਗਾ ਹੋਇਆ ਇਹਨਾਂ ਦਾ ਮਹੂ ਥਾਣੇ 'ਚ, ਇੱਕ ਸੁਲਤਾਨਪੁਰ, ਅਤੇ ਇਹਨਾਂ ਦੇ ਪੁਲਿਸ ਦੇ ਨਾਲ ਹਾਂਜੀ ਹਮਲਾ ਕਰਾ ਦਿੱਤਾ ਇਹਨਾਂ ਨੇ।
ਹਮਲਾ ਇਹਨਾਂ ਨੇ ਕਰਵਾ ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ। ਸਾਡਾ ਬਾਪੂ ਜਿਹੜਾ ਸਾਨੂੰ ਵਾਪਸ ਜਿਉਂਦਾ ਹੈ, ਸਾਨੂੰ ਵਾਪਸ ਲਿਆ ਕੇ ਦਿੱਤਾ ਜਾਵੇ ਕਿ ਹੋ ਸਕਦਾ ਬਾਪੂ ਦਾ ਨੁਕਸਾਨ ਨਾ ਹੋ ਗਿਆ ਹੋਵੇ। ਬਾਪੂ ਸਾਡੇ ਦੀ 95 ਸਾਲ ਉਮਰ ਹੈ, ਬਾਪੂ ਦੇ ਆਪਣਾ ਠੀਕ ਨਹੀਂ ਰਹਿੰਦਾ ਬਾਪੂ।
ਇਹ ਤਕਰੀਬਨ ਰਾਤ 10 ਵਜੇ ਹੋਇਆ ਜੀ ਸਾਡੇ ਤੇ। ਅਸੀਂ ਸੱਧਰਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਤੁਸੀਂ ਨਾਲ?
ਅਸੀਂ ਵੀ ਨਾਲ ਸਾਰਾ ਪਰਿਵਾਰ ਸੀ ਅਤੇ ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਉਸ ਟਾਈਮ 'ਤੇ ਉੱਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮਾੜਾ ਜਿਹਾ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ, ਪਿੱਛੇ ਗੱਡੀਆਂ ਲਾਈਟਾਂ ਬੰਦ ਕਰੇ ਖੜ੍ਹੀਆਂ, ਅੱਗੇ ਨਾ ਟਰੈਕਟਰ ਖੜ੍ਹਾ ਲਿਆ ਸੀ। ਜਦੋਂ ਆਪਣੇ ਘਰ ਨੂੰ ਮੋੜੇ, ਅੱਗੋਂ ਲਿਆ ਕੇ ਨਾ ਟਰੈਕਟਰ ਮਾਰਿਆ ਸਿੱਧਾ ਵਿੱਚ, ਜਾਣੀ ਕਿ ਪੂਰੀ ਜਮਾ ਵਿਵਾਦ ਦਾ ਸਾਰਾ ਜ਼ਮੀਨ ਦਾ ਜੀ।
ਕੀ ਰੌਲਾ ਜੀ?
ਬਜ਼ੁਰਗ ਸੀਗੇ, ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ ਆਪਣੇ ਦਾਦਾ ਜੀ, ਅਤੇ ਉਹਨਾਂ ਨੇ ਖੁਸ਼ ਹੋ ਕੇ ਉਹ ਜ਼ਮੀਨ ਡੈਡੀ ਜੀ ਦੇ ਨਾਮ ਕੀਤੀ ਸੀਗੀ ਅਤੇ ਉਹਦਾ ਵੀ ਵਿਵਾਦ ਚੱਲਦਾ ਸੀ ਅਤੇ ਉਹਦਾ ਹੀ ਕੋਰਟ 'ਚ ਕੇਸ ਚੱਲ ਰਿਹਾ ਸੀ। ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ। ਅਤੇ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ ਚੰਡੀਗੜ੍ਹ ਦਾਇਰ ਕੀਤੀ ਸੀਗੀ।
ਦਾਇਰ ਕੀਤੀ।
ਉਹਦੇ ਵਿੱਚ SSP ਸਾਹਿਬ ਨੂੰ ਆਰਡਰ ਆਏ ਸੀਗੇ। ਉਹਨਾਂ ਤੋਂ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦਿੰਦੇ ਸੁਰੱਖਿਆ ਵਾਸਤੇ, ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇੱਥੋਂ ਮਾਰਕ ਹੋਈ, ਜਦੋਂ DSP ਸਾਹਿਬ ਕੋਲ ਗਏ ਤਾਂ DSP ਸਾਹਿਬ ਕੋਲ SHO ਸਾਹਿਬ ਕੋਲ ਗਈ ਅਤੇ SHO ਸਾਹਿਬ ਦੇ ਉਹਨਾਂ ਨੇ ਮਤਲਬ ਕਿ ASI ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ।
ਸੁਰੱਖਿਆ ਵਾਸਤੇ।
ਅਤੇ ਉਹਨਾਂ ਨੂੰ ਅਸੀਂ ਫੋਨ 'ਤੇ ਵੀ ਕਹਿੰਦੇ ਰਹੇ ਹਾਂ ਵੀ ਸਾਡੇ ਮਤਲਬ ਬਿਆਨ ਲੈ ਜਾਓ, ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ। ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ। ਅਤੇ ਮਤਲਬ ਕਿ ਉਹਨਾਂ ਨੇ ਕੋਰਟ ਦੇ ਆਰਡਰਾਂ ਨੂੰ ਕੋਈ ਇੱਦਾਂ ਨਹੀਂ ਸਮਝਿਆ ਗਾ,
ਅਣਗੌਲਿਆ।
ਅਣਗੌਲਿਆ ਕੀਤਾ ਜੀ।
ਹੂੰ
ਅਤੇ ਜਿਹੜਾ ਇਹ ਰਾਤ ਜਿਹੜਾ ਹਮਲਾ ਹੋਇਆ, ਇਹਦਾ ਪੂਰਾ ਪੂਰਾ ਦੋਸ਼ ਪੁਲਿਸ ਦਾ ਵੀ ਹੈ ਅਤੇ ਨਾਲ ਜਿਹੜੇ ਆਪਣੇ ਜਿਹੜੇ ਹਾਂਜੀ ਮੁਲਾਜ਼ਮ ਆ ਜੀ, ਉਹ ਇੱਕ ਮੇਰੇ ਚਾਚਾ ਜੀ ਦਾ ਬੇਟਾ ਮਲਕੀਤ ਸਿੰਘ ਕਾਂਸਟੇਬਲ ਉਹ ਆ, ਇੱਕ ਉਹਦਾ ਸਾਲਾ ਜੀ
ਹੂੰ। ਪੁਲਿਸ ਮੁਲਾਜ਼ਮ ਨੇ ਜਿਹੜੇ ਬੰਦੇ? ਹਾਂ। ਹੂੰ। ਉਹਨਾਂ ਨੇ ਹਮਲਾ ਕੀਤਾ?
ਕਮਲਜੀਤ ਸਿੰਘ, ਉਹਨਾਂ ਦੇ ਰਾਹੀਂ।
ਉਹਨਾਂ ਨੇ ਹਮਲਾ
ਹਾਂਜੀ, ਉਹ ਰਾਤ ਦੇ ਬਾਪੂ ਨੂੰ ਵੀ ਉਹੀ ਲਗਾਏ ਹੋਏ ਨੇ ਅਗਵਾ ਕਰਕੇ।
ਅਗਵਾ ਕਰ।
ਸਾਨੂੰ ਨਹੀਂ ਪਤਾ ਉਹ ਹੈ ਜਾਂ ਨਹੀਂ ਹੈ, ਉਹਨੂੰ ਰਾਤ ਦੇ ਅਗਵਾ ਕਰਕੇ ਲੈ ਗਏ। ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ।
ਤੇ ਕਿੰਨੇ ਜਣੇ ਤੇ ਹਮਲਾ ਕੀਤਾ? ਗੱਡੀ 'ਚ ਸਾਰਾ ਪਰਿਵਾਰ ਹੀ ਸੀਗਾ?
ਇਹ ਗੱਡੀ ਸਾਰਾ ਪਰਿਵਾਰ ਸੀ, ਤਕਰੀਬਨ ਅੰਮ੍ਰਿਤਧਾਰੀ ਪਰਿਵਾਰ ਆ, 20-25 ਜਣੇ ਸੀਗੇ ਅਤੇ ਇਹਨਾਂ ਨੇ ਅੱਗੇ ਤੋਂ ਟਰੈਕਟਰ ਲਿਆ ਕੇ ਮਾਰਿਆ।
ਅੰਮ੍ਰਿਤਧਾਰੀ? ਹਾਂ ਹਾਂ। ਮੱਥਾ ਟੇਕ ਕੇ ਆ ਰਹੇ?
ਆਹ ਮੱਥਾ ਟੇਕ ਕੇ ਆ ਰਹੇ ਸੀ।
ਕਿੱਥੇ ਕਰਕੇ ਹਮਲਾ ਕੀਤਾ?
ਇਹ ਬਿਲਕੁਲ ਸਾਡੇ ਘਰ ਤੋਂ ਜਾਣੀ ਕਿ 2-3 ਕਿੱਲੇ ਹਟਵਾਂ ਹੀ ਅਜੇ ਘਰ ਨੂੰ ਮੁੜਦੇ ਹਮਲਾ ਕਰਤਾ ਜੀ।
ਹਮਲਾ ਕਰ ਠੀਕ ਨੇ ਕੱਪੜੇ
ਅਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਕੱਪੜੇ ਪਾੜੇ ਅਤੇ ਇਹਨਾਂ ਨੇ ਮਤਲਬ ਕਿ ਵਾਲ ਪੁੱਟੇ, ਬਹੁਤ ਇਹ ਕੁਛ ਕੀਤਾ ਇਹਨਾਂ ਨੇ ਜੀ ਅਤੇ ਗੁੰਡਾਗਰਦੀ ਪੂਰੀ ਕੀਤੀ ਇਹਨਾਂ ਨੇ ਅਤੇ ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ।
ਕੱਪੜੇ ਪਾੜੇ ਦਹਿਸ਼ਤ ਗੁੰਡਾਗਰਦੀ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਮਾਨਯੋਗ ਹਾਈ ਕੋਰਟ ਵੱਲੋਂ ਪਟੀਸ਼ਨ ਵਿੱਚ ਐਸਐਸਪੀ ਫਿਰੋਜ਼ਪੁਰ ਨੂੰ ਆਦੇਸ਼ ਕੀਤਾ ਗਿਆ ਕਿ ਬਜ਼ੁਰਗ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਅਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ, ਲੇਕਿਨ ਇਸ ਦੇ ਬਾਵਜੂਦ ਵੀ ਫਿਰੋਜ਼ਪੁਰ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ ਰਹੀ ਅਤੇ ਆਰੋਪੀ ਵਾਰਦਾਤ ਨੂੰ ਅੰਜਾਮ ਦੇ ਕੇ ਨਿਕਲ ਗਏ। ਜਿਨ੍ਹਾਂ ਆਰੋਪੀਆਂ ਨੇ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਵਿੱਚ ਦੋ ਪੁਲਿਸ ਕਰਮੀ ਵੀ ਸਨ, ਜਿਸ ਕਰਕੇ ਪੀੜਤ ਪਰਿਵਾਰ ਦੀ ਪੁਲਿਸ ਵਿੱਚ ਸੁਣਵਾਈ ਨਹੀਂ ਹੋਈ। ਆਰੋਪੀਆਂ ਵੱਲੋਂ ਪੀੜਤ ਦੀ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਤੇ ਬਜ਼ੁਰਗ ਮਹਿੰਦਰ ਸਿੰਘ ਨੂੰ ਕਿਡਨੈਪ ਕਰਕੇ ਉਹਨਾਂ ਦੇ ਨਾਲ ਲੈ ਗਏ। ਇਹ ਸਾਰੀ ਘਟਨਾ ਮੋਬਾਈਲ ਫੋਨ ਦੇ ਕੈਮਰੇ ਵਿੱਚ ਕੈਦ ਹੋ ਗਈ ਹੈ, ਕਿਸ ਤਰ੍ਹਾਂ ਆਰੋਪੀ ਨੂੰ ਧੱਕੇ ਮਾਰ ਕੇ ਬਜ਼ੁਰਗ ਨੂੰ ਆਪਣੇ ਨਾਲ ਲੈ ਗਏ। ਪੂਰੀ ਘਟਨਾ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਹੁਣ ਤੱਕ ਮੂਕ ਦਰਸ਼ਕ ਬਣ ਕੇ ਬੈਠੀ ਹੈ ਤੇ 96 ਸਾਲਾ ਬਜ਼ੁਰਗ ਜਿਸ ਨੂੰ ਕਿਡਨੈਪ ਕੀਤਾ ਗਿਆ, ਉਹ ਕਿਸ ਹਾਲ ਵਿੱਚ ਹੋਵੇਗਾ, ਇਹ ਤਾਂ ਰੱਬ ਹੀ ਜਾਣਦਾ ਹੈ। ਪੀੜਤ ਪਰਿਵਾਰ ਨੇ ਗੁਹਾਰ ਲਾਈ ਹੈ ਕਿ ਤੁਰੰਤ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਪਿਤਾ ਨੂੰ ਛੁਡਵਾਇਆ ਜਾਵੇ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।